ਆਪਣੀ ਖੇਤੀ ਆਪ ਕੋਟਲੀ ਪਿੰਡ ਅਸੀਂ ਕਰਦੇ ਆ ਸਾਰੇ। ਇਹ ਚ ਦੋ ਤਿੰਨ ਗੱਲਾਂ ਨੇ। ਪਹਿਲਾਂ ਤਾਂ ਰਵਈਆ ਜਿਹੜਾ ਹੈ ਪੈਰਾ ਮਿਲਟਰੀ ਫੋਰਸਿਸ ਦਾ ਜਾਂ ਹਰਿਆਣੇ ਦਾ ਉਹ ਤਾਂ ਯਾਰ ਐ ਆ ਜਿਵੇਂ ਪਾਕਿਸਤਾਨ ਤੇ ਵੀ ਪਰਲੇ ਪਾਸੇ ਇੱਕ ਤਾਰ ਲੱਗੀ ਹੋਈ। ਇੱਥੇ ਤਾਂ ਤੁਸੀਂ ਐ ਫੜਾਤੇ ਮਤਲਬ ਜਿਵੇਂ ਗ੍ਰੇਟ ਵਾਲ ਆਫ ਜਿਹੜੀ ਉਹ ਚਾਈਨਾ ਹੈ ਉਦੋਂ ਵੀ ਮਜਬੂਤ ਤੁਸੀਂ ਇਹ ਇਹ ਖੜੇ ਕਰਦੇ। ਇਹ ਇਹ ਫਿਰ ਤੁਸੀਂ ਐ ਜੀਆਂ ਮਸ਼ੀਨਾ ਲਿਆ ਕੇ ਖੜੀਆਂ ਕਰਤੀਆਂ ਜਿਹੜੀਆਂ ਕਿ ਬਹੁਤ ਭਾਰੀ ਜਿਹੜਾ ਡੈਮੇਜ ਅੱਖਾਂ ਡੈਮੇਜ ਕਰਤੀਆਂ ਨੌਜਵਾਨਾਂ ਦੀ ਹੋਰ ਤੁਸੀਂ ਮਸ਼ੀਨਾਂ ਐਸੀਆਂ ਲਿਆ ਰਹੇ ਹੋ ਜਿਹਦੀ ਵੌਇਸ ਨਾਲ ਹੀ ਕੱਲਾ ਉਹਦੇ ਨਾਲ ਐਲ ਆਰ ਡੀ ਜਿਹੜੀ ਵੀ ਹੋਰ ਵੀ ਮਸ਼ੀਨ ਆ ਜਿਹਦੇ ਨਾਲ ਐਸੀ ਵੌਇਸ ਆਉਂਦੀ ਆ ਵੀ ਉਹ ਕੰਨਾਂ 'ਚ ਨੁਕਸਾਨ ਕਰ ਸਕਦੀ ਆ ਕੰਨਾਂ ਦੀ ਆਵਾਜ਼ ਜਾ ਸਕਦੀ ਆ ਮਤਲਬ ਇਹ ਜੇ ਕੰਮ ਤੁਸੀਂ ਕਰਦੇ ਹੋ ਇੱਕ ਪਾਸੇ ਹੁਣ ਤੁਸੀਂ ਆ ਕੇ ਗੱਲਬਾਤ ਕਰਦੇ ਹੋ ਕੱਲ ਬਾਅਦ ਚ ਕੱਲ ਜੋ ਮੈਨੂੰ ਪਤਾ ਲੱਗਿਆ ਮੇਰੀ ਗੱਲ ਹੋਈ ਸੀ ਕਈ ਬੰਦੇਆ ਨਾਲ ਸਰਕਾਰ ਦੇ ਨਾਲ ਵੀ ਹੋਈ ਆ ਉਹਨਾਂ ਨੇ ਕੱਲ ਇਹ ਗੰਤਾ ਜ਼ਰੂਰ ਕਹੀ ਆ ਵੀ ਅਸੀਂ ਜਿਹੜਾ ਤੁਹਾਡਾ ਕロップ ਚਾਹੇ ਉਹ ਚ ਤਿੰਨ ਦਾਲਾਂ ਨੇ ਤਿੰਨ ਦਾਲਾਂ ਦੀ ਗੱਲ ਕੀਤੀ ਆ ਬਾਬਾ ਵੀ ਇਹ ਕਰਦੇ ਆ ਤੀਜੀ ਉਹਨਾਂ ਨੇ ਗੱਲ ਨਰਮੇ ਦੀ ਕੀਤੀ ਕਪਾਹ ਦੀ ਕੀਤੀ ਤੀਜੀ ਉਹਨਾਂ ਨੇ ਮੱਕੀ ਦੀ ਗੱਲ ਕੀਤੀ ਆ ਪਹਿਲਾਂ ਕਣਕ ਝੋਨਾ ਤੇ ਗੰਨੇ ਤੇ ਪਹਿਲਾਂ ਹੀ ਹੈਗਾ ਏ ਉਹ ਰੇਟ ਵੱਧ ਘਟ ਦੀ ਗੱਲ ਅਲੱਗ ਆ ਪਰ ਇਹ ਉਹਨਾਂ ਨੇ ਕੱਲ 9 ਫਸਲਾਂ ਦੇ ਟੋਟਲ ਉਹਨਾਂ ਨੇ ਗੱਲ ਕੀਤੀ ਵੀ ਅਸੀਂ 5 ਸਾਲ ਲਈ ਤੁਹਾਡੇ ਮੂਰੇ ਇਹ ਗਰੰਟੀ ਕਾਨੂੰਨ ਲੈ ਕੇ ਆਉਨੇ ਆ ਤੇ ਇਹ ਪਰ ਹਾਂ ਨਾਲ ਦੀ ਨਾਲ ਇਹ ਗੱਲ ਵੀ ਜ਼ਰੂਰ ਹੋਈ ਆਪਾਂ ਵੀ ਉਹੀ ਗੱਲ ਕਰਦੇ ਆ ਖੈਰ ਕਿਸਾਨ ਵੀ ਉਹੀ ਕਰਦੇ ਆ ਵੀ ਡਾਇਵਰਸੀਫਿਕੇਸ਼ਨ ਆ ਜਿਹੜੀ ਉਹ ਜ਼ਰੂਰੀ ਆ ਵੀ ਪੰਜਾਬ ਦਾ ਪਾਣੀ ਆ ਜਿਹੜਾ ਉਹ ਮੁੱਕ ਰਿਹਾ ਬਿਜਲੀ ਇੰਨੀ ਲੱਗਦੀ ਆ ਧਰਤੀ ਦੀ ਜਾਨ ਨਿਕਲਦੀ ਆ ਤੇ ਇਸ ਕਰਕੇ ਆਪਾਂ ਵੀ ਤਾਂ ਡਾਇਵਰਸੀਫਿਕੇਸ਼ਨ ਚਾਹੁੰਦੇ ਆ ਇੱਕ ਗੱਲ ਇਸ ਤੇ ਤਾਂ ਉਹ ਠੀਕ ਨੇ ਪਰ ਇਕੱਲੀ ਇਹ ਮੰਗ ਨਹੀਂ ਨਾ ਇੱਕ ਹੈਗੀ ਕਿਸਾਨਾਂ ਦੀਆਂ ਤਾਂ ਮੰਗਾਂ ਜਿਹੜੀਆਂ ਨੇ ਉੱਤੇ ਹੀ ਫਸਲਾਂ ਤੇ ਐਮਐਸਪੀ ਦੀ ਗੱਲ ਆ ਜਾਂ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ ਗੱਲ ਆ ਜਾਂ ਕਿਸਾਨਾਂ ਨੂੰ ਕਰਜ਼ਾ ਮਾਫ਼ ਦੀ ਗੱਲ ਆ ਜਾਂ ਕਿਸਾਨਾਂ ਨੂੰ ਪੈਨਸ਼ਨ ਦੇਣ ਦੀ ਗੱਲ ਆ ਇਹ ਤਾਂ ਸਿਰਫ ਜਿਹੜੀ ਆ ਇੱਕ ਫਸਲਾਂ ਦੀ ਜਿਹੜੀ ਗੱਲ ਹੋਈ ਆ ਜਿਹੜੀ ਕੱਲ ਹੋ ਕੇ ਉਹਦੇ ਉੱਤੇ ਵੀ ਕਿਸਾਨ ਜਥੇਬੰਦੀਆਂ ਨੇ ਇਹ ਕਿਹਾ ਵੀ ਅਸੀਂ ਆਪਣੀ ਡਿਸਕਸ਼ਨ ਆ ਜਿਹੜੀ ਉਹ ਕਰ ਲੈਨੇ ਆ ਪਰ ਗੱਲ ਇਹ ਕਿਤੇ ਐ ਸਿਰੇ ਲੱਗਣੀ ਨਹੀਂ ਨੀਗੀ ਕਿਉਂ ਇੱਕ ਤਾਂ ਕਿਸਾਨ ਜਥੇਬੰਦੀਆਂ ਵੀ ਜੜੀਆਂ ਨੇ ਉਹ ਬਹੁਤ ਅਲੱਗ-ਅਲੱਗ ਹੋ ਗਈਆਂ ਇਹਦੇ ਵਿੱਚ ਹਰੇਕ ਦਾ ਅਲੱਗ-ਅਲੱਗ ਥਿਊ ਆ ਤੇ ਇਸ ਕਰਕੇ ਪਹਿਲਾਂ ਤਾਂ ਸਭ ਨੂੰ ਇੱਕ ਪਲੇਟਫਾਰਮ ਤੇ ਮੈਨੂੰ ਸਮਝਦਾ ਆਉਣਾ ਚਾਹੀਦਾ ਨਹੀਂ ਸਰਕਾਰਾਂ ਇਹ ਚੀਜ਼ਾਂ ਦਾ ਫਾਇਦਾ ਲੈਂਦੀਆਂ ਨੇ ਜੇ ਇਹ ਇੱਕ ਚੀਜ਼ ਨੂੰ ਮੰਨਣ ਨੂੰ ਤਿਆਰ ਹੋ ਜਾਣਗੇ ਜਿਹੜਾ ਧੜਾ ਬੈਠਾ ਹੈ ਇਸ ਵੇਲੇ ਤਾਂ ਜਿਹੜੇ ਦੂਜੇ ਵਾਲੇ ਨੇ ਉਹ ਜਾਣ ਕੇ ਵੀ ਇਹਨਾਂ ਨੂੰ ਕ੍ਰੈਡਿਟ ਨਾ ਮਿਲ ਜੇ ਉਹ ਕੋਈ ਐਜੀ ਗੱਲ ਕਰ ਦੇਣਗੇ ਕੋਈ ਹੋਰ ਜਥੇਬੰਦੀ ਖੜੀ ਹੋ ਜੂ ਇਸ ਕਰਕੇ ਜਿੰਨੀਆਂ ਵੀ ਉਸ ਵੇਲੇ ਜਿਨ੍ਹਾਂ ਦਾ ਐਗਰੀਮੈਂਟ ਹੋਇਆ ਸੀ ਜਿੰਨੀਆਂ ਵੀ ਜਥੇਬੰਦੀਆਂ ਸੀ ਤੇ ਮੈਂ ਸਮਝਦਾ ਪੰਦੇਰ ਸਾਹਿਬ ਤੇ ਜਿਹੜੇ ਇਸ ਵੇਲੇ ਦੱਲੇਵਾਲ ਸਾਹਿਬ ਨੇ ਉਹਨਾਂ ਨੂੰ ਸਾਰਿਆਂ ਨਾਲ ਗੱਲਬਾਤ ਕਰ ਲਈ ਲੈਣੀ ਚਾਹੀਦੀ ਹੈ ਸਾਰਿਆਂ ਨੂੰ ਕਿਉਂਕਿ ਇਹ ਤਾਂ ਹੁਣ ਸਭ ਨੂੰ ਪਤਾ ਹੈ ਇਹ 'ਚ ਕੋਈ ਦੂਰ ਐ ਨਹੀਂ ਵੀ ਇਹ ਐਜੀਟੇਸ਼ਨ ਖੜ ਖੜਾ ਕਰਨ ਵਾਲੇ ਸਾਡੇ ਹਰਿਆਣੇ ਦੇ ਲੀਡਰ ਨੇ ਤੇਜਵੀਰ ਹੁਣੀ ਨੇ ਮੰਗੜ ਸਾਹਿਬ ਹੁਣੀ ਨੇ ਤੇ ਦੂਜੇ ਪਾਸੇ ਡੱਲੇਵਾਲ ਸਾਹਿਬ ਤੇ ਪੰਦੀਰ ਸਭਾ ਵਿੱਚ ਕੋਈ ਕਿਸੇ ਨੂੰ ਗਲਤਫਹਿਮੀ ਨਹੀਂ ਵੀ ਇਹ ਦੂਜੀ ਵਾਰ ਜਿਹੜਾ ਐਡਿਸ਼ਨ ਹੈ ਇਹਨਾਂ ਨੇ ਖੜਾ ਕੀਤਾ ਪਰ ਮੈਨੂੰ ਲੱਗਦਾ ਵੀ ਜਿਹੜਾ ਇੱਕ ਤਰੀਕਾ ਜੇ ਉਹਨਾਂ ਨੇ ਕਿਹਾ ਹੋਇਆ ਜੇ ਜਿਸ ਤਰ੍ਹਾਂ ਦੇ ਨਾਲ ਵਾਧੇ ਨੇ ਕਿਉਂਕਿ ਪਿਛਲੀ ਮੀਟਿੰਗ 'ਚ ਜਿਹੜੀ ਅੰਦਰੋਂ ਗੱਲ ਪਤਾ ਲੱਗੀ ਸੀ ਕਿ ਤੁਸੀਂ ਬੋਲਣਾ ਨਹੀਂ ਵੀ ਕਹਿਤਾ ਸੀ ਵੀ ਜੇ ਤੁਸੀਂ ਅੱਗੇ ਵਧੋਗੇ ਤੁਹਾਡੀ ਧਿਆਰੀ ਹੈ ਧਿਆਰੀ ਸਾਡੀ ਯਾਨੀ ਕਿ ਉਸੇ ਵੱਡਾ ਨੁਕਸਾਨ ਹੋ ਸਕਦਾ ਕੱਲ ਅੰਦਰੋਂ ਵੀ ਉਹਨਾਂ ਨੇ ਇਹੀ ਗੱਲ ਕੀਤੀ ਆ ਵੀ ਜੇ ਭਾਈ ਅਸੀਂ ਤੁਹਾਨੂੰ ਦਿੱਲੀ ਤਾਂ ਜਾਣ ਨਹੀਂ ਜੀ ਇਹ ਗੱਲ ਮੀਟਿੰਗ ਦੇ ਅੰਦਰ ਬਿਲਕੁਲ ਕੱਲ ਜਿਹੜੀ ਆ ਉਹ ਅਖੀਰ ਤੇ ਹੋਈ ਆ ਵੀ ਜੇ ਤੁਸੀਂ ਆ ਮੰਗਾ ਏ ਹੁਣੀ ਇਹਦੀ ਗੱਲ ਕਰਕੇ ਦੱਸ ਦੋ ਅਸੀਂ ਘੰਟਾ ਹੋਰ ਬਹਿ ਜਾਣੇ ਤੁਹਾਨੂੰ ਸਾਰਾ ਇਹਦਾ ਟਾਈਪ ਕਰਕੇ ਨੋਟ ਕਰਕੇ ਸੈਕਟਰੀ ਜਿਹੜਾ ਫੂਡ ਵੀ ਬੈਠਾ ਤੇ ਜਿਹੜਾ ਮਹਿਕਮੇ ਦਾ ਐਗਰੀਕਲਚਰ ਦਾ ਸੈਕਟਰੀ ਵੀ ਬੈਠਾ ਵੀ ਆ ਗੱਲਾਂ ਐ ਜਿਹੜੀਆਂ ਅਸੀਂ ਆਪਣੇ ਜਿਹੜੀ ਖਰੀਦ ਏਜੰਸੀਆਂ ਐ ਚਾਹੇ ਉਹ ਮੀਜ਼ ਮੱਕੀ ਦੀ ਹੋਵੇ ਚਾਹੇ ਦਾਲਾਂ ਵਾਲੀ ਹੋਵੇ ਚਾਹੇ ਉਹ ਕਪਾਹ ਵਾਲੀ ਹੋਵੇ ਉਹ ਤਿੰਨੋਂ ਏਜੰਸੀਆਂ ਤੋਂ ਉਹਰੇ ਲਿਖ ਕੇ ਗਾਰੰਟੀ 5 ਸਾਲ ਦੀ ਤੁਹਾਨੂੰ ਦੇ ਦਿੰਨੇ ਆ ਪਰ ਇਹ ਡਿਵਰਸੀਫਿਕੇਸ਼ਨ ਤੇ ਗੱਲ ਆਉਂਦੀ ਆ ਪਰ ਉੱਥੇ ਫਿਰ ਕਿਸਾਨਾਂ ਨੇ ਜਥੇਬੰਦੀਆਂ ਨੇ ਇਹ ਕਿਹਾ ਵੀ ਸਾਨੂੰ ਇਹ ਦੇ ਲਈ ਗੱਲ ਕਰ ਲੈਣ ਦੋ ਜਾ ਕੇ ਉਦੋਂ ਬਾਅਦ ਉਹਨਾਂ ਨੇ ਕਿ ਇਹ ਵੀ ਕਿਹਾ ਵੀ ਭਾਈ ਅੱਜ ਤਾਂ ਅਸੀਂ ਇਹ ਗੱਲ ਕਹਿੰਦੇ ਆ ਵੀ ਹੁਣ ਮੰਨਣਾ ਮੰਨ ਲਓ ਮੁੜ ਕੇ ਦਿੱਲੀ ਜਾ ਕੇ ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਆਪਣੇ ਕਿਸਾਨਾਂ ਨਾਲ ਜਾ ਕੇ ਗੱਲ ਕਰਾਂਗੇ ਵੀ ਫਿਰ ਅਸੀਂ ਵੀ ਜਾ ਕੇ ਦਿੱਲੀ ਦੇਖਾਂਗੇ ਵੀ ਤੁਹਾਨੂੰ ਦੇਣਾ ਜਾਂ ਨਹੀਂ ਦੇਣਾ ਇਹ ਗੱਲਾਂ ਤਲਖ ਭਰੀਆਂ ਵੀ ਹੋਈਆਂ ਇਹ 'ਚ ਕੋਈ ਸ਼ੱਕ ਨਹੀਂ ਇਹ ਵੀ ਗੱਲ ਹੋਈ ਆ ਵੀ ਦਿੱਲੀ ਤਾਂ ਤੁਹਾਨੂੰ ਅਸੀਂ ਜਾਣ ਨਹੀਂ ਦੇਵਾਂਗੇ ਇਹ ਗੱਲ ਵੀ ਹੋਈ ਆ ਜੇ ਮੰਨਣਾ ਤਾਂ ਉਰੇ ਮੰਨ ਲਓ ਨਹੀਂ ਦਿੱਲੀ ਦਾ ਰਾਹ ਇਸ ਵਾਰ ਬੜਾ ਤੁਹਾਡਾ ਔਖਾ ਹੈ ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਪੰਜਾਬ ਆ ਜਦੋਂ ਪੰਜਾਬ ਆਪਣੇ ਆਪਣੇ ਦੇਸ਼ ਲਈ ਜਾਨਾਂ ਦੇ ਸਕਦਾ ਕੁਰਬਾਨੀਆਂ ਦੇ ਸਕਦਾ ਇਹ ਮਿੱਟੀ ਧਰਤੀ ਤਾਂ ਸਾਡੀ ਮਾਂ ਹੈ ਮਾਂ ਖਾਤਰ ਤਾਂ ਕਿਸੇ ਹੱਦੇ ਵੀ ਜਾਇਆ ਸਕਦਾ ਪਰ ਮੈਂ ਉਹ ਚ ਨਹੀਂਗਾ ਮੈਂ ਬਿਲਕੁਲ ਕਿਸੇ ਦਾ ਨੁਕਸਾਨ ਕਿਸੇ ਸਾਡੇ ਨੌਜਵਾਨ ਬੱਚੇ ਦੀ ਕੋਈ ਵੀ ਨੁਕਸਾਨ ਹੋਵੇ ਰੱਖਣਾ ਸ਼ਾਂਤੀਪੂਰਕ ਚਾਹੀਦਾ ਪਰ ਦਿੱਲੀ ਯਾਰ ਦਿੱਲੀ ਕਿਸੇ ਦਾ ਹੈ ਦਿੱਲੀ ਆਪਣੀ ਰਾਜਧਾਨੀ ਹੈ ਆਪਣੀ ਖੇਤੀ ਆਪ ਕੋ ਲਈ ਪਿੰਡ ਅਸੀਂ ਕਰਦੇ ਆ ਸਾਰੇ ਇਹ ਚ ਦੋ ਤਿੰਨ ਗੱਲਾਂ ਨੇ ਪਹਿਲਾ ਤਾਂ ਰਵਈਆ ਜਿਹੜਾ ਹੈ ਪੈਰਾ ਮਿਲਟਰੀ ਫੋਰਸਿਸ ਦਾ ਜਾਂ ਹਰਿਆਣੇ ਦਾ ਉਹ ਤਾਂ ਯਾਰ ਐ ਆ ਜਿਵੇਂ ਪਾਕਿਸਤਾਨ ਤੇ ਵੀ ਪਰਲੇ ਪਾਸੇ ਇੱਕ ਤਾਰ ਆ